ਰੇਡ ਤੇ ਬੋਲ ਗੁਰਜੰਟ ਸਿੰਘ ਵੱਡੇ ਭਰਾ ਵਲਟੋਹੇ ਵਾਲੇ ਦੇ।
ਬਹੁਤ ਵੱਡਾ ਧੰਨਵਾਦ ਹੈ। 81,000, 91,000 ਬਹੁਤ ਵੱਡੇ ਪ੍ਰਾਈਜ਼ ਹੈ ਤੇ 21-21 ਹਜ਼ਾਰ ਅੱਜ ਬੈਸਟਾਂ ਵਾਲੀਆਂ। ਭੀਮ ਆ ਪਾਈ ਜਾਂਦਾ, ਬੈਸਟਾਂ ਵਾਲੀਆਂ ਭੀਮ ਪਾਈ ਜਾਂਦਾ। ਲੈ ਵੀ ਗੁਰਦਿੱਤ ਲੱਗ ਖਾ ਟੁੱਟ ਗਏ, ਪਰ ਇਧਰਲੇ ਪਾਸੇ ਭੀਮ ਆ ਆਪਣੇ ਪੁਆਇੰਟ ਦਾ ਵਾਧਾ ਕਰ ਗਿਆ। ਵਰਿੰਦਰ ਜੀ, ਕਰਿਓ ਸਿਫਤ ਪੈਂਦੀ ਕਬੱਡੀ ਤੇ।
ਆ ਮੁੰਡੇ ਦੀ ਕਬੱਡੀ 3100 ਦੀ ਪੈਣ ਜਾ ਰਹੀ ਹੈ। ਮਣੀ ਕਦਰ ਗੁਰਜੰਟ ਸਿੰਘ ਇੰਗਲੈਂਡ ਤੇ ਨਾਲ ਗੁਰਜੰਟ ਸਿੰਘ ਫੌਜੀ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਰਾਣਾ, ਰਾਣਾ ਤੇ ਲਵ ਆ, ਬੱਲੇ ਬੱਲੇ ਹੁੰਦੀ ਹੋਈ। ਖਿੱਚ, ਖਿੱਚ, ਖਿੱਚ। ਇਹ ਮੁੰਡੇ ਦੀ ਕੀਤੀ ਮਿਹਨਤ ਦੱਸਦੀ ਆ ਵੀ ਮੁੰਡਾ ਜਾਨੀ ਹੈ, ਮੁੰਡਾ ਜਾਨੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਮੁੰਡੇ
ਬਾਈ ਮੁੰਡੇ ਦੇ ਹੌਸਲੇ ਨੂੰ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ, ਕਿਉਂਕਿ ਜੱਫਾ 90% ਸੀਗਾ, ਪਰ ਜਿਗਰੇ ਦੇ ਨਾਲ ਉਹਨੂੰ ਰੇਡ ਦੇ ਵਿੱਚ ਕਨਵਰਟ ਕਰ ਗਿਆ। ਇੱਧਰ ਭੀਮ ਗੁਰਦਿੱਤ, ਆਹ ਟੱਕਰ ਮਹਾਬਲੀ ਖਿਡਾਰੀਆਂ ਦੀ ਹੈ, ਆਹ ਟੱਕਰ ਮਹਾਬਲੀ ਖਿਡਾਰੀਆਂ ਦੀ ਹੈ, ਪਰ ਭੀਮ ਟਾਪ ਦੇ ਪੁਆਇੰਟ ਦਾ ਵਾਧਾ
ਨੰਬਰ ਦਾ ਵਾਧਾ ਕਰ ਗਿਆ। ਜਗਰਾਜ ਭਰਾ ਨੂੰ ਬੇਨਤੀ ਕਰਦਾ, 1000 ਜਿਹੜਾ ਗੋਰੇ ਪੱਟੀ ਵੱਲੋਂ, ਰਾਹੁਲ ਭੂਰੇ ਵੱਲੋਂ, ਜੱਪ ਉਹਨਾਂ ਵੱਲੋਂ, ਮੀਤ ਉਹਨਾਂ ਵੱਲੋਂ, ਗੁਰਚਰਨ ਅਲਗਾ ਉਹਨਾਂ ਵੱਲੋਂ, ਜਿਹੜਾ ਆਪਾਂ ਗਿੰਦੇ ਤਾਈਂ ਪਹੁੰਚਦਾ ਕਰ ਦਈਏ, ਸਤਿਕਾਰ ਹੋਵੇਗਾ। ਪੈਂਦੀ ਰੇਡ ਸੁੱਖੀ ਦੀ ਤੇ ਨੰਬਰ ਸ਼ੇਰੇ ਦਾ, ਪੰਮੇ ਦਾ ਤੇ ਬਾਬੇ ਦਾ ਜੱਫਾ ਜਿਹੜਾ 1-1 ਹਜ਼ਾਰ ਦਾ ਸ਼ੇਰੇ ਵਲਟੋਹੇ ਵੱਲੋਂ ਤੇ ਅੰਬੇ ਵੀਰ ਵੱਲੋਂ ਹੋਵੇਗਾ। ਰਾਜੂ ਕਟੋਰੇ ਵਾਲਾ ਆ ਗਿਆ, ਬੋਲ ਸਾਡੇ ਵੱਡੇ ਭਰਾ ਰਮਨ ਚੱਬੇ ਦੇ ਹੋਣਗੇ।
ਲਾ ਕਬੱਡੀ ਪਾਉਣ ਦੇ ਲਈ ਰਾਜੂ ਕਟੋਰੇ ਪਿੰਡ ਵਾਲਾ ਵਧਿਆ ਹੋਇਆ। ਇਧਰਲੇ ਪਾਸੇ ਦੇਖਦੇ ਆ, ਪਰ ਪੰਮਾ ਕਰ ਗਿਆ ਕਮਾਲ। ਰਾਜੋਕੇ ਪਿੰਡ ਵਾਲਾ ਆ ਢਾਹ ਕੇ ਹਿੱਕ ਤੇ ਬਹਿ ਗਿਆ। ਤੂੰ ਭਿੜਦੇ ਆ ਧਰਤੀ ਵਲਟੋਹੇ ਦੀ ਤੇ ਮੁੰਡਾ ਸਿਰੇ ਦਾ ਜੱਫਾ ਲਾ ਗਿਆ। ਉਧਰ ਗੁਰਜੰਟ ਸਰਪੰਚ।
ਸ਼ੇਰੇ ਵਲਟੋਹੇ ਵੱਲੋਂ ਤੇ ਅੰਬੇ ਵੱਲੋਂ 1000 ਪੁਆਇੰਟ ਦਾ ਕਰ ਦਈਏ। ਮਨਜੀਤ ਸਿੰਘ ਜੀ ਦਿਓਲ ਸਾਹਿਬ ਤੇ ਗੁਰਜੰਟ ਸਿੰਘ ਜੀ ਸਰਪੰਚ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਪਹਿਲੇ ਪ੍ਰਾਈਜ਼ ਤੱਕ ਇਕੱਲੇ ਪਹੁੰਚਦੇ ਔਰ ਪਹੁੰਚਾਉਣ ਦਾ ਦਮ ਰੱਖਦੇ ਨੇ। ਬਹੁਤ ਬਹੁਤ ਸਤਿਕਾਰ ਕਰਦੇ ਹਾਂ।
ਬਹੁਤ ਵੱਡਾ ਧੰਨਵਾਦ ਹੈ। ਸਰਪੰਚੀ ਵੀ ਹੈ, ਜਿਗਰਾ ਵੀ ਹੈ। ਗੁਰਜੰਟ ਸਾਡਾ ਵੱਡਾ ਵੀਰ ਹੈ, ਗੁਰਜੰਟ ਸਰਪੰਚ, ਉਹਨਾਂ ਵੱਲੋਂ ਭੀਮ ਦੀਆਂ ਦੋ 1100 ਦੀਆਂ ਹੋਣਗੀਆਂ। ਪਰ ਇਧਰਲੇ ਪਾਸੇ ਆ ਯੂਰਪ ਵਾਲਿਆਂ ਦਾ ਚਹੇਤਾ ਹੈ, ਮਾਣ ਕਰਦੇ ਆ ਸਾਡੇ ਭਰਾ ਬੱਬੂ ਰਾਣੀਪੁਰ ਹੋਣੀਂ ਨੀਲਾ ਕੋਟੀਏ ਸ਼ੇਰੇ ਦੀ ਖੇਡ ਦੇ ਉੱਪਰ। ਇਧਰ ਕਬੱਡੀ ਪਾਉਣ ਦੀ 1100।
ਟੀਮ ਦੀ ਇੱਕੋ ਹੀ ਕਬੱਡੀ 1000 ਦੀ ਜਿੰਨੀਆਂ ਵੀ ਪਾਵੇਗਾ, ਗੋਰਾ ਪੱਟੀ, ਰਾਹੁਲ ਭੂਰਾ, ਮੀਤ ਪੱਟੀ, ਜੱਪ ਭੂਰਾ, ਗੁਰਚਰਨ ਹੁਣੀਂ ਆਖਦੇ ਆ, ਨਾਲ ਚਮਨ ਸਿੰਘ ਹੋਣੀਂ, ਭਗਵੰਤ ਗੰਡੀਵਿੰਡ, ਜੈਲੀ ਗੰਡੜ, ਵਿੱਕੀ ਰੱਤਾ ਗੁੱਡਾ, ਸੁਖਵੀਰ ਆਸਟ੍ਰੇਲੀਆ, ਐਮੀ ਪੱਟੀ, ਅਭੀ ਪੱਟੀ, ਪਵਨ ਪੱਟੀ, ਸੁਨੀਲ ਪੱਟੀ, ਜਗਰਾਜ ਭੂਰਾ ਤੇ ਜਗਰੂਪ ਦੋਧੀ ਹੁਣੀਂ, ਮਨਤੇਜ ਹੁਣੀਂ, ਇਹ ਭਰਾ ਆਖਦੇ ਆ, ਹਰ ਕਬੱਡੀ 1000 ਦੀ ਹੈ। ਦੋਧਿਆਂ ਦਾ ਸੰਦੀਪ ਉੜਨਾ ਰਾਜ ਕਬੱਡੀ ਦਾ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚੋਂ ਆਇਆ ਤੇ ਲੰਬ ਦੇਖ ਕੇ ਚੜ ਗਿਆ, ਪਰ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੈ। ਜਿਵੇਂ ਗਿੰਦੇ ਮਹਿਮੂਦਪੁਰੀਏ ਨੇ ਗੱਲ ਕੀਤੀ ਹੈ, ਇਹ 15 ਮਿੰਟਾਂ ਦੇ ਵੀਜ਼ੇ ਵਾਲਾ ਹੈ, ਐਮਬੈਸੀ ਨੇ ਵੀਜ਼ਾ ਦਿੱਤਾ ਹੈ, ਇਹ 15 ਮਿੰਟਾਂ ਦੇ ਵੀਜ਼ੇ ਵਾਲਾ ਹੈ। ਇਹ 15 ਮਿੰਟਾਂ ਦੇ ਵਿੱਚ ਵੀਜ਼ਾ ਕਿਉਂ ਲੱਗਾ? ਕਿ ਮਿਹਨਤ ਇੰਨਾ ਜ਼ਿਆਦਾ ਕੀਤਾ ਸੀ ਜੀ।
ਗੁਰਜੰਟ ਸਰਪੰਚ ਵੱਲੋਂ ਦੂਜੀ ਰੇਡ ਲਾਸਟ 1100 ਰੁਪਏ ਦੀ। ਏ ਭੂਰਿਆਂ ਵਾਲਾ ਆਹ ਕਿੰਨਾ ਕਹਿੰਦੀ ਹੈ ਦੁਨੀਆ, ਪਰ ਜੱਫਾ ਲੱਗ ਗਿਆ। ਮੈਂ ਵੇਟ ਦੀ ਕਰਾਂਗਾ 1100 ਮਨਤੇਜ ਫੌਜੀ ਜਾਫੀ ਤੱਕ ਪਹੁੰਚਦਾ ਕਰ ਦਿੱਤਾ ਜਾਵੇ। ਲਓ ਸਾਹਮਣੇ ਦੇਖਾਂਗੇ, ਇਹ ਸਭਰਾਵਾਂ ਵਾਲਾ ਕੰਨੀ ਤੇ ਲੱਗਾ ਹੋਇਆ ਹੈ, ਇੱਕ ਕੰਨੀ ਸੂਲੇਮਾਨ ਨੇ ਮੱਲੀ ਹੋਈ ਹੈ ਔਰ ਦੋਨੋਂ ਜਾਫੀ ਕਹਿੰਦੇ ਵੀ ਸਿਰੇ ਦਾ ਪ੍ਰਦਰਸ਼ਨ ਅੱਜ ਦੇ ਕੱਪ ਤੇ ਕਰ ਗਏ ਹੈ।
ਜੈਦੀਪ ਭੁੱਲਰ ਸਾਡਾ ਵੀਰ, ਗੋਰੇ ਪੱਟੀ ਨਹੀਂ, ਰਾਹੁਲ ਨਹੀਂ, ਮੀਤ ਪੱਟੀ ਨਹੀਂ ਆਖਦੇ ਆ। ਗਿੰਦੇ ਦੀ ਹਰ ਕਬੱਡੀ ਜਿਹੜੀ 1000 ਦੀ ਹੋਵੇਗੀ। ਸੋਲਾਂ ਦਾ ਗੁਰਲਾਲ ਵੱਡਾ ਮੱਲ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ, ਛੋਟਾ ਗੁਰਦਿੱਤ ਹੈ, ਨਾਲ ਪੰਮੇ ਵਰਗੇ ਖੜੇ ਹੋਏ ਨੇ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰੇਗਾ, ਕੌਣ ਗੁਰਲਾਲ ਦੇ ਬੋਲੇ ਹੋਏ ਧਾਵੇ ਨੂੰ ਠੱਲ ਪਾਵੇਗਾ। ਪੁਆਇੰਟ ਇਸ ਲਈ ਰੇਡਰ ਨੇ ਜੋੜ ਦਿੱਤਾ।
ਮੈਂ ਪੱਟੀ ਪੁਲਸੀਆ ਤੇ ਗੁਰਜੰਟ ਫੌਜੀ ਵੱਲੋਂ ਜਿਹੜਾ ਦੀ ਗੱਲ ਹੈ, ਆਓ ਦੇਖਾਂਗੇ ਖੇਡ ਮੈਦਾਨ ਵਿੱਚ ਕਦੀ ਕਬੱਡੀਆਂ ਪਾਈਆਂ ਤੇ ਕਦੀ ਜੱਫੇ ਲੱਗੇ। ਇਹ ਮਹਿਕ ਪੱਟੀ ਵਾਲਾ ਪੁਲਸੀਆ ਤੇ ਗੁਰਜੰਟ ਫੌਜੀ ਵੱਲੋਂ 1100। ਇਹ ਦੀਪ ਤੇਰੇ ਵਾਸਤੇ ਜੇ ਜੱਫਾ ਲਾ ਦੇਵੇ, ਪਰ ਇੱਧਰ ਹਰਿਆਣੇ ਵਾਲੇ ਨੇ ਉਂਗਲ ਖੜੀ ਕੀਤੀ ਹੈ ਔਰ ਪੁਆਇੰਟ ਵੀ ਰੇਡਰ ਦੇ ਖਾਤੇ ਵਿੱਚ। ਉਹ ਕੁਤੋਰੇ ਪਿੰਡ ਵਾਲਾ ਕਬੱਡੀ ਪਾਵੇਗਾ।
ਗੁਰਜੰਟ ਸਿੰਘ ਸਰਪੰਚ ਵੱਲੋਂ ਜੇਕਰ ਪੰਮਾ ਜੱਫਾ ਲਾਵੇ ਤੇ 1000 ਦੇ ਵੱਡੇ ਮਾਰੇ। ਆਓ ਕਬੱਡੀ ਕਬੱਡੀ ਕਬੱਡੀ, ਪੁਆਇੰਟ ਇਸ ਲਈ ਰੇਡਰ ਨੇ ਜੋੜ ਦਿੱਤਾ ਹੈ। ਮਨਜੀਤ ਸਿੰਘ ਜੀ ਦਿਓਲ, ਗੁਰਜੰਟ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ 1000। ਇਧਰ ਇੱਕੋ ਕਬੱਡੀ 1500 ਦੀ ਮਣੀ ਕਦਰ ਦੇ ਨਾਲ।
ਪਰ
ਵੀਰਾ ਵੀਰਾ
ਸਰਦਾਰ ਸੀਤਲ ਸਿੰਘ ਜੀ ਆੜਤੀਆ ਸਾਹਿਬ ਦਾ ਪੁੱਤਰ ਉਹ ਕੁਹਾੜਾ ਗਰੁੱਪ ਬੈਠਾ ਹੋਇਆ ਹੈ। ਸੀਮਾ ਸਾਡਾ ਵੀਰ, ਨਾਲ ਹਰਮਨ ਹੋਣੀ, ਸੁੱਖ ਹੋਣੀ, ਕਾਕੂ ਹੋਣੀ, ਇਹ ਸਾਰੇ ਵੀਰ ਧੰਨਵਾਦ। ਲਓ ਕਬੱਡੀ ਸਾਹਮਣੇ ਪੈਂਦੀ ਹੋਈ।
1000 ਦੀ ਰੇਡ ਹੈ ਮੀਤ ਉਹਨਾਂ ਵੱਲੋਂ, ਤੇਜੇ ਉਹਨਾਂ ਵੱਲੋਂ, ਜੈਦੀਪ ਭੁੱਲਰ ਤੇ ਨਾਲ ਸਾਡਾ ਰਾਹੁਲ ਪੱਟੀ, ਇਹਨਾਂ ਭਰਾਵਾਂ ਵੱਲੋਂ ਗੋਰਾ ਪੱਟੀ ਤੇ ਜੱਪ ਭੂਰਾ ਗੁਰਚਰਨ ਉਹਨਾਂ ਵੱਲੋਂ।
ਮਹਿਕ ਪੱਟੀ ਪੁਲਸੀਆ ਤੇ ਗੁਰਜੰਟ ਫੌਜੀ ਵਲਟੋਹਾ 1100। ਜੇ ਦੀਪ ਦਬੁਰਜੀ ਵਾਲਾ ਜੱਫਾ ਲਾਵੇ, ਦੀਪ ਦਬੁਰਜੀ ਵਾਲਾ ਜੱਫਾ ਲਾਵੇ। ਤਾਸ਼ ਦਾ ਪੱਤਾ ਇੱਕ ਪਾਸੇ, ਹੁਕਮ ਦਾ ਯੱਕਾ ਆਹ ਛਾਤੀ ਨੇ ਖੜਵਾਇਆ ਹੋਇਆ ਹੈ। ਹੁਣ ਦੇਖਾਂਗੇ ਮੀਰਾ ਕੋਟੀਆ ਦੌਲੇ ਦੇ ਉੱਤੇ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਬਣਵਾਈ ਹੋਈ ਹੈ, ਤਸਵੀਰ ਬਣਾਈ ਹੋਈ ਹੈ। ਆਓ ਸਾਹਮਣੇ ਦੇਖਾਂਗੇ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜ ਗਿਆ। ਆਹ ਭੂਰਿਆਂ ਵਾਲਾ ਫਿਰ ਤੁਰ ਗਿਆ। ਅਗਲੇ ਬੋਲ ਸਾਹਮਣੇ ਵਰਿੰਦਰ ਖੇਮ ਕਰਨੇ ਆ।
1000 ਦੀ ਫੇਰ ਕਬੱਡੀ ਪੈਣ ਜਾ ਰਹੀ ਹੈ ਰਾਹੁਲ ਉਹਨਾਂ ਵੱਲੋਂ। ਮੁੰਡੇ ਇੰਗਲੈਂਡ ਤੋਂ ਆਏ, ਜਦੋਂ ਪੇਂਡੂ ਕਬੱਡੀ ਪਾ ਰਿਹਾ ਹੋਵੇ ਸਰਪੰਚ ਸਾਹਿਬ, ਸੇਰ ਸੇਰ ਖੂਨ ਵਧਣ ਵਾਲੀ ਗੱਲ ਹੁੰਦੀ ਹੈ। ਪੁਆਇੰਟ ਇਸ ਵੇਲੇ ਸਰਦਾਰ ਦਇਆ ਸਿੰਘ ਦਾ ਪੁੱਤਰ ਜੋੜਨ ਵਿੱਚ, ਮੱਖਣ ਗਿੱਲ ਦਾ ਵੀਰ ਜੋੜਨ ਵਿੱਚ ਕਾਮਯਾਬ ਹੋ ਗਿਆ। ਦੋਦਿਆਂ ਦਾ ਸੰਦੀਪ ਕਬੱਡੀ ਪਾ ਰਿਹਾ।
ਲਓ 15 ਮਿੰਟਾਂ ਵਾਲੇ ਵੀਜ਼ੇ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ। ਕੈਨੇਡਾ ਐਮਬੈਸੀ ਨੇ ਆਪ ਕਿਹਾ ਕਿ ਨੌਜਵਾਨਾਂ ਵੀਜ਼ਾ ਲੈ ਲੈ, ਪਰ ਆ ਸੁਲੇਮਾਨ।
ਰਾਜੂ ਕਟੋਰੇ ਵਾਲਾ ਕਬੱਡੀ ਪਾਵੇਗਾ, ਮਹਿਮੂਦਪੁਰੀਆ ਗਿੰਦਾ ਆ ਜਾਵੇ ਸਾਡਾ ਭਰਾ ਗਿੰਦਾ ਮਹਿਮੂਦਪੁਰੀਆ।
ਮਨਜੀਤ ਆਪ ਇੰਗਲੈਂਡ ਤੋਂ ਕੱਲ੍ਹ ਹੀ ਆਇਆ ਏ। 1100 ਰੁਪਈਆ ਰਾਣੇ ਦੀ ਇੱਕੋ ਹੀ ਕਬੱਡੀ ਤੇ 1100 ਰੁਪਈਆ ਰਾਣਿਆ ਹੋ ਜਾ ਤਿਆਰ ਨੌਜਵਾਨਾਂ। ਲਓ ਕਟੋਰੇ ਵਾਲਾ ਖੇਡ ਮੈਦਾਨ ਵਿੱਚ ਰੇਡ ਪਾ ਕੇ ਇੱਕ ਸਫਲਤਾ ਵਾਲਾ ਨੰਬਰ ਆਪਣੇ ਖਾਤੇ ਵਿੱਚ ਜੋੜ ਗਿਆ। ਉਧਰ ਸਾਹਮਣੇ ਲੈ ਵੀ ਗਿੰਦੇ ਚੱਕ ਮੈਂ ਤੇ ਬੋਲ।
ਆਓ ਸਾਹਮਣੇ ਕਹਿੰਦੇ ਫੌਜੀ ਕਬੱਡੀ ਪਾ ਰਿਹਾ ਹੈ, ਆਓ ਫੌਜੀ ਕਬੱਡੀ ਪਾ ਰਿਹਾ ਹੈ। ਇੱਧਰ ਦੀਪ ਜੱਫੇ ਲਾ ਰਿਹਾ ਹੈ, ਕਦੀ ਰੇਡਾਂ ਪੈਂਦੀਆਂ, ਕਦੀ ਜੱਫੇ ਲੱਗਦੇ ਆ। ਵਾਹ ਓਏ ਦੀਪ, ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨਾਂ। ਨੰਬਰ ਕਹਿੰਦੇ ਦੀਪ ਦਬੁਰਜੀ ਨੇ ਜੋੜ ਦਿੱਤਾ ਹੈ। ਇੱਧਰ ਕਹਿੰਦੇ ਜਸਵਿੰਦਰ ਕਲਸੀ ਦਾ ਚੰਡਿਆ ਹੋਇਆ ਪੱਠਾ, ਕਿ ਚੰਗੇ ਹੋਣ ਉਸਤਾਦ ਤਾਂ ਚੇਲੇ ਚੰਗੇ ਉੱਠਣਗੇ। ਮਿਹਨਤ ਕਰਕੇ ਮੱਲਾਂ ਛਾ ਜਾ ਦੁਨੀਆ ਤੇ ਤੂੰ, ਖੜ ਖੜ ਲੋਕੀ ਫੇਰ ਤੇਰਾ ਸਰਨਾਮਾ ਪੁੱਛਣਗੇ। ਹਾਂਜੀ ਗੁਰਜੰਟ ਭਾਜੀ।
ਜੈਦੀਪ ਭੁੱਲਰ ਨਾਲ ਮੀਤ ਪੱਟੀ ਰਾਹੁਲ ਇੰਗਲੈਂਡ, ਇਹ ਸਾਰੇ ਭਰਾ ਸਾਡੇ ਆਏ ਆ ਅੱਜ ਗਿੰਦੇ ਦਾ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਸਾਰੇ। ਲਓ 1100 ਦੀ ਫਿਰ ਰੇਡ ਪੈਣ ਜਾ ਰਹੀ ਹੈ। ਸਾਹਮਣੇ ਇੰਗਲੈਂਡ ਵਾਲਾ ਮਨਜੀਤ, ਕਹਿੰਦਾ ਇੰਗਲੈਂਡ ਵਾਲਾ ਮਨਜੀਤ, ਇਹ ਦੀਪ ਦਬੁਰਜੀ ਇੱਕ ਪਾਸੇ ਵੱਲ ਟੋਏ ਪੇ ਵਾਲਾ ਰਾਣਾ ਸਰਦਾਰ ਸੀਤਲ ਸਿੰਘ ਦਾ ਪੁੱਤਰ। ਇਹ ਬੱਲੇ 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 ਬੱਲੇ, ਓ ਬੱਲੇ ਓਏ ਗੱਭਰੂਆ, ਖੇਡ ਮੈਦਾਨ ਵਿੱਚ ਪੂਰੀ ਜੱਦੋਜਹਿਦ। ਇਹ ਗੱਭਰੂ ਨੇ ਰੇਲ ਡੱਕਤੀ, ਅੱਗੇ ਸੁੱਟ ਕੇ ਕਿੱਕਰ ਦਾ ਝਾਫਾ, ਕਿ ਗੱਭਰੂ ਨੇ ਰੇਲ ਡੱਕਤੀ, ਅੱਗੇ ਸੁੱਟ ਕੇ ਕਿੱਕਰ ਦਾ ਝਾਫਾ। ਓ ਦੀਪ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਤਾੜੀ ਮਾਰ ਦੇ ਵੱਡੀ ਸਾਰੀ।
ਆਓ ਸਾਰੀ ਦੁਨੀਆ ਪਿਆਰ ਕਰਦੀ ਹੈ ਦੀਪ ਨੂੰ। ਇਧਰ ਕਹਿੰਦੇ ਵਰਿੰਦਰ ਯੂਕੇ ਤੇ ਗੁਰਵਿੰਦਰ ਯੂਕੇ, ਇਹ ਕਹਿੰਦੇ ਮੇਰੇ ਮਿੱਤਰੋ ਗਿੰਦੇ ਭੀਮ ਦੀਆਂ ਦੋ ਕਬੱਡੀਆਂ 1000 ਦੀਆਂ ਹੋਣੀਆਂ। ਕਲਸੀ ਸਾਹਿਬ ਨੋਟ ਕਰ ਲਿਓ। ਲਓ ਇਧਰਲੇ ਪਾਸੇ ਕਹਿੰਦੇ ਗੁਰਦਿੱਤ, ਗੁਰਦਿੱਤ, ਵੱਡੇ ਗੁਰਦਿੱਤ ਦੀਆਂ ਗੱਲਾਂ ਚੱਲਦੀਆਂ
ਸਰਦਾਰ ਬਲਕਾਰ ਸਿੰਘ ਜੀ ਵਕੀਲ ਸਾਹਿਬ, ਬਲਕਾਰ ਸਿੰਘ ਜੀ ਕੈਨੇਡਾ ਵਕੀਲ।
ਲਓ ਇਧਰਲੇ ਪਾਸੇ ਅਲੀ ਕੇ ਵਾਲਾ ਸੁੱਖੀ ਕਬੱਡੀ ਪਾ ਰਿਹਾ ਹੈ, ਪਰ ਇਧਰਲੇ ਪਾਸੇ ਮੈਨੂੰ ਲੱਗਦਾ ਆਹ ਵੱਡੇ ਮੱਲ ਮੂਧੇ ਹੁੰਦੇ ਅੱਜ ਵਲਟੋਹੇ ਦੇ ਵਿੱਚ। ਅੱਜ ਕਹਿੰਦੇ ਵੱਡੇ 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 ਆਹ ਟੈਂਕ ਮੂਧੇ ਹੁੰਦੇ ਆ। ਆਹ ਨੌਜਵਾਨ ਕਹਿੰਦੇ ਲਾਵਾ ਮਾਲੀਏ ਵਾਲਾ, ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨ ਹੈ। ਐਨ ਮੁੰਡੇ ਨੇ ਕਹਿੰਦੇ ਮੇਰੇ ਮਿੱਤਰੋ ਪਿੱਠ ਤੇ ਵਾਹਿਗੁਰੂ ਲਿਖਵਾਇਆ ਹੋਇਆ ਹੈ। ਐਨ ਗੱਲਾਂ ਵੱਡੇ ਪੱਧਰ ਤੇ ਕਰਾ ਲੀਆਂ। ਆਹ ਕਹਿੰਦੇ 2000, ਸੌਰੀ, 1000 ਦੀਆਂ ਦੋ ਕਬੱਡੀਆਂ, ਵਰਿੰਦਰ ਯੂਕੇ ਤੇ ਗੁਰਵਿੰਦਰ ਯੂਕੇ। ਆਹ ਪਹਿਲੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, 1000 ਦੀਆਂ ਦੋ ਹੋਣਗੀਆਂ। ਇਧਰਲੇ ਪਾਸੇ ਵੇਖਾਂਗੇ ਕੌਣ ਨੌਜਵਾਨ ਕੋਸ਼ਿਸ਼ ਕਰਦਾ ਹੈ।
ਵਰਿੰਦਰ ਯੂਕੇ ਦਾ ਫੋਟੋ ਦੇ ਵਿੱਚ ਨਾਮ ਚੱਲਦਾ ਹੈ। ਨਾਲ ਕਾਲਾ ਸਾਡਾ ਵੀਰ ਹਵੇਲੀਆਂ ਵਾਲਾ, ਉਹ ਵੀ ਇੰਗਲੈਂਡ ਵਿੱਚ ਬੈਠਾ ਹੈ। ਸ਼ੇਰਾ ਵਲਟੋਹਾ, ਉਹ ਵੀ ਇੰਗਲੈਂਡ ਵਿੱਚ ਬੈਠਾ ਹੈ। ਔਰ ਇੰਗਲੈਂਡ ਦੇ ਵੱਡੇ ਸ਼ਹਿਰ ਦੀਆਂ, ਬਰਮਿੰਘਮ ਦੀਆਂ ਗੱਲਾਂ ਹੁੰਦੀਆਂ ਨੇ, ਉੱਥੋਂ ਚੱਲ ਕੇ ਆਏ ਹੈ। ਚਾਹੇ ਗੱਲ ਕਰਨ ਦੀ ਹੈ, ਸਾਊਥ ਹਾਲ ਤੋਂ ਕੱਲ੍ਹ ਆਇਆ ਹੈ। ਲਓ ਸਾਹਮਣੇ ਦੇਖਾਂਗੇ ਖੇਡ ਮੈਦਾਨ ਵਿੱਚ ਮੀਰਾ ਕੋਟੀਆ ਕਬੱਡੀ ਪਾ ਰਿਹਾ ਹੈ ਤੇ ਮਣੀ ਕਤਰ ਵਾਲਾ ਵੀ। ਆਓ ਦੇਖਾਂਗੇ ਅੱਜ ਇਹ ਸਟ੍ਰੀਕਾਂ ਤੇ ਸਟ੍ਰੀਕਾਂ, ਆਓ ਦੁਨੀਆ ਫੈਨ ਕੀਤੀ ਹੋਈ ਹੈ ਮੀਰਾ ਕੋਟ ਵਾਲੇ ਗੱਭਰੂ ਨੇ।
ਆਓ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਹੈ।
ਪੁਆਇੰਟ ਰੇਡਰ ਦੇ ਖਾਤੇ ਵਿੱਚ।
ਇਧਰ ਗੁਰਜੰਟ ਸਿੰਘ ਜੀ ਸਰਪੰਚ ਵੱਲੋਂ ਬੇਨਤੀ ਹੈ ਕਿ ਦੋਨਾਂ ਟੀਮਾਂ ਦੇ ਜਾਫੀ, ਹਰ ਇੱਕ ਜੱਫਾ 500 ਦਾ ਹੋਣਾ, ਜਿਹੜਾ ਮਰਜ਼ੀ ਜਾਫੀ ਜੱਫਾ ਲਾ ਲਵੇ। ਗੁਰਜੰਟ ਸਿੰਘ ਜੀ ਜੱਫਾ, ਸੌਰੀ ਸਰਪੰਚ, ਤੇ ਹਰ ਇੱਕ ਜੱਫਾ ਜਿਹੜਾ 500 ਦਾ ਹੋਣਾ ਹੈ। ਇਹ ਨੋਟ ਕਰਿਓ। ਇਧਰਲੇ ਪਾਸੇ ਕਹਿੰਦੇ ਕਟੋਰਿਆਂ ਵਾਲਾ ਰਾਜੂ ਕਬੱਡੀ ਪਾ ਰਿਹਾ ਹੈ। ਰਾਜੂ ਕਹਿੰਦੇ ਕਬੱਡੀ ਪਾ ਰਿਹਾ ਹੈ।
ਕਿ ਜਿਹੜਾ ਥੱਕ ਕੇ ਰਾਹ ਵਿੱਚ ਬੈਠ ਜਾਵੇ, ਉਹਨੂੰ ਦੇਰ ਨਾ ਹੋਵੇ ਤੇ ਕੀ ਫਿਰ ਕੀ ਹੋਵੇ। ਜਿਹੜਾ ਨਾਲ ਤਕਦੀਰੀਆਂ ਖਹਿ ਜਾਵੇ, ਉਹ ਸ਼ੇਰ ਨਾ ਹੋਵੇ ਤੇ ਕੀ ਹੋਵੇ। ਜਿਹਦੀ ਪਿੱਠ ਤੇ ਮਾਂ ਦਾ ਹੱਥ ਹੋਵੇ, ਪੁੱਤ ਸ਼ੇਰ ਨਾ ਹੋਵੇ ਤਾਂ ਕੀ ਹੋਵੇ। ਜਿਹਦੀ ਪਿੱਠ ਤੇ ਮਾਂ ਦਾ ਹੱਥ ਹੋਵੇ, ਫਿਰ ਸ਼ੇਰ ਨਾ ਹੋਵੇ ਤੇ ਕੀ ਹੋਵੇ। ਇਹ ਸਾਹਮਣੇ ਦੋਧਿਆਂ ਵਾਲਾ ਜ਼ਿਲ੍ਹੇ ਆਓ ਜਾਲੀਆਂ ਦੀ ਧਰਤੀ ਤੇ ਜਿਹੜਾ ਰੇਡਰ ਦੇ ਖਾਤੇ ਵੀ ਜੁੜਦਾ ਹੋਇਆ। ਲਓ ਸਾਹਮਣੇ ਦੇਖਾਂਗੇ ਭੂਰੇ ਕੋਨੇ ਵਾਲਾ, ਆਓ ਗਿੰਦਰ ਗਿੰਦਾ ਕਹਿੰਦੇ ਵੀ ਖੇਡ ਮੈਦਾਨ ਵਿੱਚ ਸਾਹਮਣੇ ਕਬੱਡੀ ਪਾ ਰਿਹਾ ਹੈ। ਕਿਤੇ ਗਿੰਦਰ ਦੀਆਂ ਗੱਲਾਂ, ਕਿਤੇ ਸੁਖੇ ਦੀਆਂ ਗੱਲਾਂ ਤੇ ਕਿਤੇ ਖੇਡ ਮੈਦਾਨ ਵਿੱਚ ਭੀਮ ਦੀਆਂ ਗੱਲਾਂ। ਸਾਹਮਣੇ ਮਹਿਮੂਦਪੁਰੀਆ।
ਆਓ ਸਾਹਮਣੇ ਕਹਿੰਦੇ, ਆਓ ਮੇਰੀ ਬੇਨਤੀ ਹੈ ਯੂਕੇ ਵਾਲੇ ਭਰਾਵਾਂ ਨੂੰ ਕਰ ਦਈਏ ਮੇਰੇ ਵੀਰੋ 1000 ਪੁੱਜਦਾ। ਦੋਨੋਂ ਕਬੱਡੀਆਂ ਜਿਹੜੀਆਂ ਸਫਲ ਰਹੀਆਂ, 1000 ਪੁੱਜਦਾ ਕਰ ਦਈਏ। ਆਓ ਸਾਹਮਣੇ।
ਸ਼ੇਰਾ ਇਟਲੀ ਤੇ ਅੰਬਾ ਵੀਰ ਕਹਿੰਦੇ ਜੇ ਬਾਬਾ ਰਾਜੋਕੇ ਵਾਲਾ ਜੱਫਾ ਲਾ ਦੇਵੇ, 1000 ਰੁਪਇਆ ਦੇਵੇ। ਇਟਲੀ ਤੋਂ ਭਰਾ ਸਾਡਾ ਵੱਡੀ ਨੇ ਕਹਿੰਦੇ ਵੀ ਇਸ ਕੱਪ ਵਾਸਤੇ ਰਾਸ਼ੀ ਭੇਜੀ ਹੈ। ਅੱਜ ਧਾਰੀਵਾਲ ਦੀ ਟੀਮ ਵੀ ਸਪਾਂਸਰ ਕੀਤੀ ਹੋਈ ਹੈ। ਕਾਲੂ ਕੋਚ ਧਾਰੀਵਾਲ ਸਾਹਿਬ ਵੱਡੀ ਟੀਮ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਪੂਰੇ ਖੇਡ ਮੈਦਾਨ ਦੇ ਵਿੱਚ ਖੇਡ ਕਬੱਡੀ ਪਾਉਂਦਾ ਹੋਇਆ, ਕਬੱਡੀ ਕਬੱਡੀ ਕਰਦਾ ਹੋਇਆ, ਕਲਸੀ ਭਲਵਾਨ ਦਾ ਤਰਾਸ਼ਿਆ ਹੋਇਆ ਹੀਰਾ ਤੇ ਸਾਹਮਣੇ ਚਾਰ ਜਾਫੀ ਨੇ, ਇੱਕ ਕੰਨੀ ਤੇ ਆਓ।
ਕਿਸ਼ਨ ਗੜੀਆ ਲੱਗਿਆ ਹੋਇਆ ਹੈ। ਛੋਟਾ ਤੋਂ ਛੋਟਾ ਟਾਰਜ਼ਨ ਕਹਿੰਦੀ ਦੁਨੀਆ ਆਰ ਪਰ ਪੰਮਾ ਜੋ ਕਿ ਵਾਲਾ ਨਹੀਂ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ। ਉਹ ਹਰਿਆਣੇ ਵਾਲਾ ਗੱਭਰੂ ਕਬੱਡੀ ਪਾਣੇ ਤੇ ਬੋਲ।
ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਕਬੱਡੀ ਪਾ ਰਿਹਾ ਹੈ। ਲੈ ਵੀ ਸ਼ੇਰਿਆ, ਸ਼ੇਰਿਆ, ਆਓ ਸਵਾਦ ਤਾਂ ਆਉਂਦਾ ਨੌਜਵਾਨ, ਆ ਮੱਲ ਫੜੋ ਜੇ ਫੜਨਾ ਤੇ, ਆ ਮੱਲ ਫੜੋ ਜੇ ਫੜਨਾ ਤੇ। ਏ ਸਾਹਮਣੇ ਪਰ ਕਹਿੰਦੇ ਸੁੱਖੀ, ਸੁੱਖੀ ਕਰ ਐਕਸ਼ਨ ਨੌਜਵਾਨਾ, ਦੁਨੀਆ ਫੈਨ ਹੈ ਤੇਰੀ ਗੱਭਰੂਆ, ਕਰ ਐਕਸ਼ਨ ਗੱਭਰੂਆ। ਨਹੀਂ ਉਹ ਰੀਸਾਂ ਅੱਜ ਕਹਿੰਦੇ ਵਲਟੋਹੇ ਦੇ ਵਿੱਚ ਐਨ ਬੱਲੇ ਬੱਲੇ ਹੋ ਰਹੀ ਹੈ। ਇਧਰ ਸਾਡੇ ਭਰਾ ਵੀ ਪੁੱਜੇ ਆ ਮਹਿਮੂਦਪੁਰੇ ਤੋਂ, ਗੱਲਾਂ ਵੱਡੇ ਪੱਧਰ ਤੇ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਰਾਜੂ, ਆਹ ਕਟੋਰੇ ਵਾਲਾ ਕਬੱਡੀ ਪਾ ਰਿਹਾ।
ਇਹ ਰਾਜੂ ਹੈ ਕਟੋਰੇ ਪਿੰਡ ਵਾਲਾ। ਇਹ ਸਾਹਮਣੇ ਦੇਖਾਂਗੇ, ਇੱਕੋ ਜਿਹਾ ਸਰੀਰ, ਇੱਕੋ ਜਿਹਾ ਕੱਦ ਕਾਠ ਤੇ ਕਟੋਰੇ ਪਿੰਡ ਵਾਲੇ ਗੱਭਰੂ ਨੇ ਪੁਆਇੰਟ ਆਪਣੇ ਖਾਤੇ ਵਿੱਚ ਜੋੜ ਦਿੱਤਾ ਹੈ। ਲਓ ਸਾਹਮਣੇ ਵਲਟੋਹੇ ਪਿੰਡ ਵਾਲਾ ਔਰ ਰਾਣਾ ਕਬੱਡੀ ਪਾ ਰਿਹਾ ਹੈ। ਹੌਸਲੇ ਵੱਡੇ ਨੇ, ਜੁੱਸੇ ਤਗੜੇ ਨੇ, ਸਿਰ ਤੇ ਰੁਮਾਲ ਲਪੇਟਿਆ ਹੋਇਆ ਹੈ। ਔਰ ਸਰਦਾਰ ਸੀਤਲ ਸਿੰਘ ਜੀ, ਉਹਨਾਂ ਦਾ ਪੁੱਤਰ ਕਬੱਡੀ ਪਾ ਰਿਹਾ। ਤੇ ਸਾਹਮਣੇ ਦੇਖਾਂਗੇ, ਸਾਹਮਣੇ ਆਓ ਸਿੱਖ ਸਰਦਾਰ ਗੱਭਰੂ ਨਾਲ ਮੁਕਾਬਲਾ ਤੇ ਪੁਆਇੰਟ ਜਾਫੀ ਦੇ ਖਾਤੇ ਵਿੱਚ ਜੁੜ ਗਿਆ। ਪੁਆਇੰਟ ਜਾਫੀ ਦੇ ਖਾਤੇ ਵਿੱਚ, ਪੁਆਇੰਟ ਘਰਿਆਲੇ ਦੇ ਖਾਤੇ ਵਿੱਚ ਜੁੜ ਗਿਆ।
ਲਓ ਸਾਹਮਣੇ ਪਾਸੇ ਕਹਿੰਦੇ ਗਿੰਦਾ ਕਬੱਡੀ ਪਾ ਰਿਹਾ ਹੈ। ਲੈ ਵੀ ਵਲਟੋਹੇ ਵਾਲੇ, ਫਾਈਨਲ ਦਾ ਸਵਾਦ ਆਣਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਵੱਡੇ ਪੱਧਰ ਤੇ ਵੱਡਾ ਮੁਕਾਬਲਾ ਚੱਲ ਰਿਹਾ ਹੈ, ਫਾਈਨਲ ਮੈਚ ਹੈ, ਵਲਟੋਹੇ ਪਿੰਡ ਦੀ ਧਰਤੀ ਹੈ ਤੇ ਬੈਸਟਾਂ ਨੂੰ ਕਹਿੰਦੇ 21-21 ਹਜ਼ਾਰ ਦਿੱਤੇ ਜਾਣਗੇ। ਐਨ ਕਹਿੰਦੇ ਵੱਡੇ ਪੱਧਰ ਦੀ ਗੱਲ, ਗੱਲ ਕਹਿੰਦੇ 91,000 ਤੇ 81,000 ਦੀ ਚੱਲਦੀ ਹੈ ਤੇ ਬੈਸਟਾਂ ਨੂੰ ਕਹਿੰਦੇ 21-21 ਹਜ਼ਾਰ। ਆ ਕਹਿੰਦੇ ਦੋਦੇ ਪਿੰਡ ਦਾ, ਆਓ ਸਾਹਮਣੇ ਮੇਰੇ ਮਿੱਤਰੋ ਸੰਦੀਪ ਕਬੱਡੀ ਪਾ ਰਿਹਾ ਹੈ। ਐਨ ਮੁੰਡੇ ਨੇ ਕਹਿੰਦੇ ਪਿੱਠ ਦੇ ਉੱਪਰ ਬਾਜ ਖੰਡਵਾਇਆ ਹੋਇਆ ਹੈ ਤੇ ਗੱਲ ਵੀ ਕਹਿੰਦੇ ਐਨ ਬਾਜ ਵਾਂਗੂ ਟਿਕਾਣੇ ਲਾ ਦਿੰਦਾ ਹੈ। ਸੰਦੀਪ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਤੇ ਬੋਲ ਸਾਡੇ ਗੁਰਜੰਟ ਜੀਆਂ ਦੇ।
ਟਰਸਟ ਨੋ ਵਨ ਛਾਤੀ ਤੇ ਲਿਖਵਾਇਆ ਹੋਇਆ ਹੈ। ਉਧਰ ਘੁਆੜਾ ਗਰੁੱਪ ਜੇ ਭਰਾ ਸਾਡੇ ਬੈਠੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਸ ਗੁਰੂ ਘਰ ਦੀ ਸੇਵਾ ਨੂੰ ਰਨ ਕਰਦਾ ਸਾਡਾ ਮਣੀ ਕਤਰ ਵਾਲਾ। ਲਓ ਸਾਹਮਣੇ ਕਟੋਰੇ ਪਿੰਡ ਵਾਲਾ ਰਾਜੂ। ਏ ਬਾਬਿਆ, ਇੱਕੋ ਜੱਫਾ 1000 ਦਾ, ਸ਼ੇਰਾ ਇਟਲੀ।